ਸਰਕਾਰ ਨੇ ਫਿਰ ਵੀ ਇਹ ਕਿਹਾ ਅਮੈਂਡਮੈਂਟ ਕਰ ਦਾਂਗੇ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਅੱਜ ਇਕੱਲੇ ਪੰਜਾਬ ਦੇ ਵਿੱਚ ਨਹੀਂ ਹੈਗਾ, ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਸ਼ਹਿਰ ਨੇ, ਵੱਡੇ ਦੁਕਾਨਦਾਰ ਆ, ਵਪਾਰੀ ਹੈ, ਚਾਹੇ ਪੰਪ ਨੇ, ਸਾਰੇ ਬੰਦ ਹੈ। ਕਿਉਂ? ਮੋਦੀ ਸਰਕਾਰ ਅੱਖਾਂ ਮੀਚੀ ਬੈਠੀ ਹੈ, ਕੰਨਾਂ ਦੇ ਵਿੱਚ ਤੇਲ ਪਾਈ ਬੈਠੀ ਹੈ ਦਿੱਲੀ ਦੇ ਵਿੱਚ। ਸਾਡੇ ਸਾਰੇ ਜਿਹੜੇ ਕਿਸਾਨ ਹੈ, ਖਾਸ ਕਰਕੇ ਹਿੰਦੁਸਤਾਨ ਦੇ, ਉਹ ਚਾਰ ਚੁਫੇਰੇ ਦਿੱਲੀ ਦਾ ਘਿਰਾਓ ਕਰੀ ਬੈਠੇ ਹੈ। ਜਿਹੜੀਆਂ ਮੇਨ ਸੜਕਾਂ ਨੇ ਹਰਿਆਣੇ ਚੋਂ ਪਾਸ ਦਿੱਲੀ ਨੂੰ ਜਾਂਦੀਆਂ, ਦੋਨੇ ਚਾਰ ਮਰੀਆਂ ਸੜਕਾਂ ਨੇ, ਉਹ ਬੰਦ ਨੇ ਤੇ ਜਿਹੜੀਆਂ ਯੂਪੀ ਦੇ ਵਿੱਚੋਂ ਆਉਂਦੀ ਹੈ ਵੱਡੀ ਸੜਕ, ਉਹ ਬੰਦ ਹੈ। ਇਸ ਕਰਕੇ ਸਾਡਾ ਤਾਹਾਂ ਤੋਂ ਸਾਡੇ ਹੁਕਮ ਆਇਆ ਲੀਡਰਾਂ ਦਾ ਵੀ ਪੰਜਾਬ ਦੇ ਵਿੱਚ ਸਾਰਾ ਕੁਝ ਬੰਦ ਕਰ ਦਿਓ। ਉਹਦੇ ਸੱਦੇ ਤੇ ਅਸੀਂ ਉਸ ਨੂੰ ਪੂਰ ਚੜਾਉਂਦੇ ਹੋਏ ਅੱਜ ਜਿਹੜਾ ਸਰਸਾ ਤੇ ਵੱਡੀ ਬਰਨਾਲਾ ਰੋਡ ਆ, ਉਹਦੇ ਉੱਤੇ ਜਾਮ ਲਾਇਆਗਾ। ਜਾਮ ਕਰਕੇ ਅਸੀਂ ਮੰਗ ਕਰਾਂਗੇ ਮੋਦੀ ਸਰਕਾਰ ਤੋਂ ਵੀ ਜਿਹੜੇ ਸਰਮਾਏਦਾਰ ਪੱਖੀ ਫੈਸਲੇ ਕਰਦਾ ਤੂੰ, ਜਿਹੜੇ ਕਾਲੇ ਕਾਨੂੰਨ ਬਣਾਏ ਆ, ਉਹ ਤੇਰੇ ਨਾਲ ਗੁੱਸੇ ਤੈਨੂੰ ਕਰਨੇ ਪੈਣਗੇ, ਕਿਉਂਕਿ ਹੁਣ ਕਿਸਾਨ ਗੁੱਸੇ ਦੇ ਵਿੱਚ ਆ ਗਏ ਆ। ਲਗਾਤਾਰ ਇੱਕ ਜੂਨ ਤੋਂ ਮੀਟਿੰਗ ਸੱਦ ਕੇ ਪੰਜ ਜੂਨ ਨੂੰ ਇਹਨੇ ਆ ਕੇ ਪਾਸ ਕਰਤੇ, ਪੰਜਾਬ ਦੇ ਵਿੱਚ ਆ ਗਏ ਤਾਂ ਕਿਸਾਨ ਇੰਨੇ ਰੋਹ ਦੇ ਵਿੱਚ ਆ ਗਏ, ਮਰਨ ਮਾਰਨ ਨੂੰ ਤਿਆਰ ਨੇ, ਕਿਉਂਕਿ ਇਹ ਤੋਂ ਜ਼ਮੀਨ ਬਾਗੀ ਪਿੱਛੇ ਕੁਝ ਨਹੀਂ ਰਹਿਣਾ। ਇਸ ਕਰਕੇ ਮੋਦੀ ਸਰਕਾਰ ਪਿੱਛੇ ਹਟੇ। ਜਦੋਂ ਪਾਸ ਕੀਤੇ ਆ ਕਾਨੂੰਨ, ਉਦੋਂ ਕੋਈ ਮੀਟਿੰਗ ਨਹੀਂ ਸੱਦੀ, ਕਿਸੇ ਨੂੰ ਬੁਲਾਇਆ ਨਹੀਂ। ਅੱਜ ਬਾਰ-ਬਾਰ ਸਾਡੇ ਆਗੂਆਂ ਨੂੰ ਪੰਜਵੀਂ ਵਾਰ ਕੱਲ੍ਹ ਨੂੰ ਮੀਟਿੰਗ ਹੋ ਰਹੀ ਹੈ ਨੌਂ ਤਰੀਕ ਨੂੰ। ਜੇ ਨੌਂ ਤਰੀਕ ਨੂੰ ਕੋਈ ਇਹਦੇ ਵਿੱਚੋਂ ਸਿੱਟਾ ਨਾ ਨਿਕਲਿਆ ਤਾਂ ਜਿਹੜੇ ਆਉਣ ਵਾਲੇ ਦਿਨ ਨੇ ਉਹਨਾਂ 'ਚ ਸਿੱਟਾ ਗੰਭੀਰ ਨਿਕਲੂਗਾ। ਇੱਥੋਂ ਦੀ ਮੋਦੀ ਸਰਕਾਰ, ਇੱਥੋਂ ਦੀ ਪੰਜਾਬ ਸਰਕਾਰ ਜ਼ਿੰਮੇਦਾਰ ਹੈ, ਕਿਉਂਕਿ ਕਿਸਾਨ ਹੁਣ ਸਿਰ ਧੜ ਦੀ ਬਾਜੀ ਲਾਉਣ ਨੂੰ ਤਿਆਰ ਨੇ।
ਮਤਲਬ ਤੋਮਰ ਨੇ ਕਿਹਾ ਵੀ ਅਸੀਂ ਅਮੈਂਡਮੈਂਟ ਕਰ ਰਹੇ ਹਾਂ, ਕਿਸਾਨ ਗੱਲ ਨਹੀਂ ਸਾਡੀ ਨਾਲ ਸਮਝ ਰਹੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਇਹ ਮੇਰੀ ਸੋਸ਼ਲਿਸਟ ਪਾਰਟੀ ਦਾ ਸਵਾਲ ਨਹੀਂ, ਇਹ ਸਾਰੇ ਦੇ ਸਾਰੇ ਭਾਰਤ ਦੇ ਕਿਸਾਨਾਂ, ਮਜ਼ਦੂਰਾਂ ਤੇ ਪੰਜਾਬ ਦੀ ਹੋਂਦ ਦਾ ਸਵਾਲ ਆ। ਜਿਹੜੀ ਇਹ ਲੜਾਈ ਚੱਲੀ ਹੈ, ਇਹ ਪੰਜਾਬ ਦੀ ਹੋਂਦ ਕਾਰਨ ਚੱਲੀ ਹੈ ਤੇ ਪੰਜਾਬ ਨੇ ਇਸ ਗੱਲ ਦੀ ਅਗਵਾਈ ਕੀਤੀ ਹੈ ਕਿ ਇੱਥੋਂ ਕਿਸਾਨਾਂ ਦੇ ਜਥੇ ਦਿੱਲੀ ਵੱਲ ਨੂੰ ਚੱਲੇ ਨੇ ਤੇ ਵੱਡੀ ਭੂਮਿਕਾ ਮੈਂ ਇਹਦੇ ਵਿੱਚ ਕਹਿਣਾ ਕਿ ਨੌਜਵਾਨਾਂ ਦੀ ਆ। ਸਾਡੀ ਕਿਸਾਨੀ ਲੀਡਰਸ਼ਿਪ, ਸਾਡੇ ਬਜ਼ੁਰਗ, ਸਾਡੇ ਬੜੇ ਲੰਮੇ ਸਮੇਂ ਤੋਂ ਕਿਸਾਨ ਯੂਨੀਅਨ ਕੰਮ ਕਰ ਰਹੀਆਂ, ਤੀਹ ਬੱਤੀ ਕਿਸਾਨ ਯੂਨੀਅਨ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ ਨੇ। ਪਰ ਉਹਨਾਂ ਨੇ ਮੀਟਿੰਗ ਦੇ ਵਿੱਚ ਇਹ ਤਹੱਈਆ ਕੀਤਾ ਸੀਗਾ ਵੀ ਜਿੱਥੇ ਵੀ ਸਾਨੂੰ ਸਰਕਾਰ ਰੋਕ ਲਏਗੀ, ਬੈਰੀਕੇਡ ਲਾ ਲੇਗੀ, ਅਸੀਂ ਰੁਕ ਜਾਵਾਂਗੇ। ਪਰ ਜਿਸ ਦਿਨ ਇਹ ਦਿੱਲੀ ਵੱਲ ਨੂੰ ਚਾਲੇ ਪਾਏ ਨੇ ਤਾਂ ਨੌਜਵਾਨਾਂ ਨੇ ਕਹਿ ਦਿੱਤਾ ਉਹਨਾਂ ਨੂੰ, ਬਜ਼ੁਰਗਾਂ ਨੂੰ, ਵੀ ਹੁਣ ਤੁਸੀਂ ਪਿੱਛੇ ਹਟ ਜਾਓ ਤੇ ਸਾਡਾ ਨਿਸ਼ਾਨਾ ਦਿੱਲੀ ਆ ਤੇ ਅਸੀਂ ਦਿੱਲੀ ਜਾ ਕੇ ਖੜਨਾ। ਸੋ ਇਹ ਨੌਜਵਾਨ ਸਾਰੇ ਦਿੱਲੀ ਗਏ ਤੇ ਕਿਸਾਨ ਬਜ਼ੁਰਗ ਲੀਡਰਸ਼ਿਪ ਪਿੱਛੇ ਰਹੀ ਤੇ ਇਹਨਾਂ ਨੇ ਜਾ ਕੇ ਦਿੱਲੀ ਦੇ ਬਾਰਡਰਾਂ ਤੇ ਕਬਜ਼ਾ ਕੀਤਾ ਤੇ ਅੱਜ ਉੱਥੇ ਧਰਨਾ ਲਾਇਆ ਹੋਇਆ। ਤੇ ਇੱਕ ਹੋਰ ਵੱਡੀ ਗੱਲ ਮੈਂ ਕਹਿਣੀ ਚਾਹੁੰਦਾ ਵੀ ਬੜਾ ਸ਼ਾਂਤਮਈ ਤਰੀਕੇ ਨਾਲ, ਦੁਨੀਆ ਦੇ ਇਤਿਹਾਸ ਦੇ ਵਿੱਚ ਇਹ ਸਾਰਿਆਂ ਨਾਲੋਂ ਵੱਡਾ ਮੋਰਚਾ ਤੇ ਜਿਹਦੇ ਵਿੱਚ ਬੜਾ ਸ਼ਾਂਤਮਈ ਤਰੀਕੇ ਨਾਲ ਕਿਸੇ ਨੇ ਇੱਕ ਪੱਥਰ, ਰੋੜਾ ਜਾਂ ਕੋਈ ਅਗਜਨੀ ਦੀ ਕੋਈ ਘਟਨਾ ਨਹੀਂ ਹੋਵੇ ਹੋਵੇ ਤੇ ਨੇੜੇ ਇਲਾਕਿਆਂ ਦੇ ਕਿਸਾਨ ਜਿੰਨੇ ਹਰਿਆਣੇ ਦੇ ਸੀ, ਹਰਿਆਣਾ ਤੇ ਪੰਜਾਬ ਨੂੰ ਅੱਜ ਪਹਿਲਾਂ ਅੱਜ ਤੋਂ ਪਹਿਲਾਂ ਇੱਕ ਦੁਸ਼ਮਣ ਦੇ ਤੌਰ ਤੇ ਦੇਖਿਆ ਜਾਂਦਾ ਸੀ, ਪਰ ਉਹਨਾਂ ਨੇ ਪੰਜਾਬ ਨੂੰ ਵੱਡਾ ਭਾਈ ਮੰਨਿਆ ਤੇ ਹਰਿਆਣੇ ਦੇ ਲੋਕਾਂ ਨੇ ਕਿਹਾ ਕਿ ਜਿਸ ਦਿਨ ਜਿੰਨਾ ਚਿਰ ਤੁਸੀਂ ਇੱਥੇ ਮੋਰਚੇ ਤੇ ਖੜੋਗੇ, ਤੁਹਾਡੇ ਖਾਣੇ ਪੀਣੇ ਦਾ ਪ੍ਰਬੰਧ ਅਸੀਂ ਕਰਾਂਗੇ।
ਅੱਜ ਪੂਰਾ ਭਾਰਤ ਬੰਦ ਹੈ, ਮੋਦੀ ਦੇ ਜਿਹੜੀ ਹੈਗੀ ਕੈਬਨਿਟ ਤੇ ਕੋਈ ਵੀ ਜੂੰ ਨਹੀਂ ਸਰਕ ਰਹੀ, ਇਹ ਕਿੰਨਾ ਕੁ ਚਿਰ ਤੱਕ ਚੱਲੂਗਾ ਇਹ ਸਿਸਟਮ?
ਦੇਖੋ, ਇਹ ਪਤਾ ਹੀ ਆ ਜਿੰਨਾ ਜਿਹੜਾ ਡਿਕਟੇਟਰ ਹੁੰਦਾ ਨਾ, ਮੋਦੀ ਇੰਡੀਆ ਦੇ ਵਿੱਚ ਇੱਕ ਡਿਕਟੇਟਰ ਆ। ਅਸੀਂ ਪਿਛਲਾ ਇਤਿਹਾਸ ਡਿਕਟੇਟਰਾਂ ਦਾ ਦੇਖਿਆ, ਚਾਹੇ ਕਿਸੇ ਵੀ ਦੇਸ਼ ਦੇ ਵਿੱਚ ਹੋਵੇ ਡਿਕਟੇਟਰ ਬਣੇ ਨੇ, ਕਿ ਉਹ ਆਪਣੀ ਹਿੰਡ ਤੋਂ ਭੌਂਦੇ ਨਹੀਂ ਹੁੰਦੇ, ਆਪਣੀ ਹਿੰਡ ਤੋਂ ਪਿੱਛੇ ਨਹੀਂ ਹਟਦੇ ਹੁੰਦੇ। ਤੇ ਮੋਦੀ ਦਾ ਵੀ ਇਹ ਆ ਕਿ ਉਹ ਆਪਣੀ ਹਿੰਡ ਤੋਂ ਪਿੱਛੇ ਨਹੀਂ ਹਟੇਗਾ, ਚਾਹੇ ਅਮੈਂਡਮੈਂਟ ਉਹਦੇ ਵਿੱਚ ਨੜਿੰਨਵੇਂ ਕਰ ਦੇਵੇ ਤੇ ਕਾਨੂੰਨ ਨੂੰ ਵਾਪਸ ਨਹੀਂ ਲਿਆ- ਲਿਆਵੇਗਾ, ਇਹ ਸਾਨੂੰ ਲੱਗਦਾ। ਪਰ ਜਿਵੇਂ ਜਿਵੇਂ ਸੰਘਰਸ਼ ਤੇਜ਼ ਹੋਵੇਗਾ, ਸੰਘਰਸ਼ ਲੰਮਾ ਜਾਏਗਾ ਤੇ ਇਹ ਮੋਦੀ ਸਰਕਾਰ ਲਈ ਘਾਤਕ ਸਿੱਧ ਹੋਵੇਗਾ, ਕਿਉਂਕਿ ਸਾਰੇ ਦੇਸ਼ ਦੀਆਂ ਜਿੰਨੀਆਂ ਵੀ ਯੂਨੀਅਨਾਂ ਨੇ, ਜਿੰਨੀਆਂ ਟ੍ਰੇਡ ਯੂਨੀਅਨਾਂ ਨੇ, ਜਿੰਨੇ ਕਿਸਾਨ ਜਥੇਬੰਦੀਆਂ ਨੇ, ਜਿੰਨੀਆਂ ਵੀ ਮਜ਼ਦੂਰ ਜਥੇਬੰਦੀਆਂ ਨੇ, ਕੋਈ ਰੇਹੜੀ ਫੇੜੀ ਆ, ਮੁਲਾਜ਼ਮ ਜਥੇਬੰਦੀਆਂ, ਸਭ ਇਸ ਦਿੱਲੀ ਸੰਘਰਸ਼ ਦੇ ਲਈ ਕੂਚ ਕਰ ਰਹੀਆਂ ਨੇ। ਇਹ ਤਾਂ ਕੋਵਿਡ ਕਾਰਨ ਇੱਕ ਵੱਡਾ ਡਰਾਵਾ ਸੀ ਕਿ ਉਹਨਾਂ ਨੇ ਟ੍ਰੇਨਾਂ ਬੰਦ ਕਰੀਆਂ ਹੋਈਆਂ ਸੀ, ਤੇ ਨਹੀਂ ਤਾਂ ਹੁਣ ਨੂੰ ਦਿੱਲੀ ਦੇ ਵਿੱਚ ਕਰੋੜਾਂ ਲੋਕ ਪਹੁੰਚ ਜਾਣੇ ਸੀ।
ਤੁਹਾਡੀ ਪਾਰਟੀ ਦਾ, ਸੋਸ਼ਲ ਪਾਰਟੀ ਦਾ ਕੀ ਸਟੈਂਡ ਹੈ ਹੁਣ ਉਹ ਤੋਂ ਬਾਅਦ?
ਦੇਖੋ, ਸਾਡੀ ਪਾਰਟੀ ਤਾਂ ਸਾਰੀ ਨਾਲ ਲੱਗੀ ਹੋਈ ਆ। ਅਸੀਂ ਤਾਂ ਇਹ ਸੋਸ਼ਲਿਸਟ ਹੈ ਹੀ ਲੜਨ ਵਾਲੇ ਲੋਕ ਨੇ, ਤੇ ਇਹ ਤਾਂ ਸਾਡਾ ਤਾਂ ਕੰਮ ਹੀ ਸਵੇਰ ਤੋਂ ਸ਼ਾਮ ਤੱਕ ਲੋਕਾਂ ਨੂੰ ਜਾਗਰੂਕ ਕਰਨਾ ਤੇ ਦੇਸ਼ ਨੂੰ ਤਰੱਕੀਆਂ ਦੀ ਲੀਹਾਂ ਤੇ ਲਿਜਾਣਾ। ਸਾਡੀ ਇਹ ਜਥੇਬੰਦੀ ਦਾ ਇਹ ਆ ਵੀ ਜਿਹੜੇ ਅਰਬਨ ਏਰੀਏ ਦੇ ਵਿੱਚ ਲੋਕ ਬੈਠੇ ਆ, ਸ਼ਾਇਦ ਉਹਨਾਂ ਨੂੰ ਲੱਗਦਾ ਕਿ ਇਹ ਪੇਂਡੂ ਲੋਕਾਂ ਦਾ ਜਾਂ ਕਿਸਾਨਾਂ ਦਾ ਇਕੱਠ ਆ। ਸਾਡਾ ਇਹ ਆ ਵੀ ਜਿਹੜੇ ਅਹਿਮਦਾਬਾਦ ਦੇ ਵਿੱਚ ਬੈਠੇ ਨੇ, ਜਿਹੜੇ ਬੰਗਲੌਰ ਦੇ ਵਿੱਚ ਬੈਠੇ ਨੇ, ਜਿਹੜੇ ਕੇਰਲਾ ਦੇ ਵਿੱਚ ਬੈਠੇ ਨੇ, ਬੰਬੇ ਦੇ ਵਿੱਚ ਬੈਠੇ, ਉਹਨਾਂ ਲੋਕਾਂ ਨੂੰ ਤੇ ਇਹ ਗੱਲ ਪਹੁੰਚਾਈ ਜਾਵੇ ਤੇ ਉਹਨਾਂ ਨੂੰ ਸੰਘਰਸ਼ ਦੇ ਵਿੱਚ ਉਹਨਾਂ ਦੀ ਪਾਰਟੀਸਪੇਸ਼ਨ ਕਰਾਈ ਜਾਵੇ।
ਮੈਂ ਡਾਕਟਰ ਰਵਿੰਦਰ ਸਿੰਘ ਮਾਨਸਾ, ਸੂਬਾ ਪ੍ਰਧਾਨ, ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰਜ਼ ਐਸੋਸੀਏਸ਼ਨ ਪੰਜਾਬ। ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਤਿੰਨ ਕਾਲੇ ਕਾਨੂੰਨਾਂ ਖਿਲਾਫ ਅੱਜ ਅੱਠ ਦੇ ਬੰਦ ਨੂੰ ਸਾਡੀ ਜਥੇਬੰਦੀ ਨੇ ਪੂਰਨ ਸਮਰਥਨ ਕੀਤਾ ਹੈ। ਤੇ ਮੈਂ ਪੀਬੀ ਇਕੱਤੀ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸਣਾ ਚਾਹਣਾ ਕਿ ਪੰਜਾਬ ਦੇ ਪੰਜਾਹ ਸਰਕਾਰੀ ਕਾਲਜਾਂ ਦੇ ਹਜ਼ਾਰ ਦੇ ਕਰੀਬ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰਾਂ ਨੇ ਸਮੂਹ ਤੌਰ ਤੇ ਮਾਸ ਲੀਵ ਲੈ ਕੇ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਤੇ ਅਸੀਂ ਕਿਸਾਨਾਂ ਦੇ ਧਰਨੇ ਦੇ ਆਰੰਭ ਤੋਂ ਲੈ ਕੇ ਅੰਤ ਤੱਕ ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਕੀਤੇ ਜਾਂਦੇ, ਓਨਾ ਚਿਰ ਅਸੀਂ ਗੈਸਟ ਫੈਕਲਟੀ ਪ੍ਰੋਫੈਸਰ ਕਿਸਾਨਾਂ ਦੇ ਨਾਲ ਹਰ ਲੜਾਈ ਲੜਾਂਗੇ, ਚਟਾਨ ਵਾਂਗ ਖੜਾਂਗੇ। ਤੇ ਦੇਸ਼ ਦੀ ਜਿਹੜੀ ਕੇਂਦਰ ਸਰਕਾਰ ਹੈ, ਜੋ ਮਤਲਬ ਕਿ ਅੜੀਅਲ ਸੁਭਾਅ ਤੇ ਆਪਦੇ ਤੇ ਅੜੀ ਹੋਈ ਹੈ, ਜਿਨ੍ਹਾਂ ਨੇ ਪੂਰੇ ਵਿਸ਼ਵ ਦੇ ਵਿੱਚ ਥੂ ਥੂ ਖੱਟ ਲਈ ਹੈ, ਉਹਨਾਂ ਨੂੰ ਫੌਰੀ ਤੌਰ ਤੇ ਇਹਨਾਂ ਤਿੰਨੇ ਕਾਨੂੰਨਾਂ ਨੂੰ ਰੱਦ ਕਰਨਾ ਚਾਹੀਦਾ ਹੈ। ਜਿਹੜੀਆਂ ਸਾਡੀਆਂ ਬਜ਼ੁਰਗ ਮਾਵਾਂ, ਭੈਣਾਂ, ਧੀਆਂ, ਨਿੱਕੇ ਨਿੱਕੇ ਬੱਚੇ ਜਿਹੜੇ ਅੰਤਾਂ ਦੀ ਠੰਡ ਦੇ ਵਿੱਚ ਦਿੱਲੀ ਦੀਆਂ ਸੜਕਾਂ ਤੇ ਰੁਲਣ ਲਈ ਮਜਬੂਰ ਨੇ, ਉਸ ਮਿੱਟੀ ਦੇ ਅਸਲੀ ਸਿਪਾਹੀ ਨੂੰ ਸਾਡੀ ਸਲਾਮ ਹੈ ਤੇ ਕਿਸਾਨਾਂ ਦੇ ਨਾਲ ਅਸੀਂ ਹਰ ਲੜਾਈ ਲੜਨ ਲਈ ਤਿਆਰ ਹਾਂ। ਤੇ ਮੈਂ ਮੋਦੀ ਸਰਕਾਰ ਨੂੰ ਇਹ ਚੇਤਾਵਨੀ ਦਿੰਦਾ ਕਿ ਜਲਦ ਤੋਂ ਜਲਦ ਮਤਲਬ ਕਿ ਕਾਨੂੰਨ ਰੱਦ ਕਰ ਦਿਓ, ਨਹੀਂ ਮਤਲਬ ਕਿ ਸਾਡਾ ਇਹ ਮਹੀਨਾ ਕੁਰਬਾਨੀਆਂ ਤੇ ਦਾ ਮਹੀਨਾ ਹੈ ਤੇ ਅਸੀਂ ਕਿਸੇ ਵੀ ਕੁਰਬਾਨੀ ਤੋਂ ਪਿੱਛੇ ਨਹੀਂ ਹਟਾਂਗੇ।
ਜੇ ਸੰਘਰਸ਼ ਲੰਬਾ ਚੱਲਦਾ ਤਾਂ ਤੁਹਾਨੂੰ ਛੁੱਟੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਊਗੀ? ਜੇ ਮਤਲਬ ਕਿ ਹੁਣ ਅਹ, ਤੁਸੀਂ ਇੱਕ ਮਹੀਨੇ ਦੀ ਮੰਥ ਲੀਵ ਲਈ, ਉਸ ਤੋਂ ਬਾਅਦ?
ਅੱਜ ਅਸੀਂ ਇਸ ਅੱਠ ਦਸੰਬਰ ਦੇ ਬੰਦ ਦੀ ਮਤਲਬ ਕਿ ਮਾਸ ਲੀਵ ਲਈ ਸੀਗੀ ਤੇ ਜੇ ਮਤਲਬ ਕਿ ਸਾਡੇ ਜਿਹੜੇ ਸਾਥੀ ਨੇਗੇ, ਉਹਨਾਂ ਦੀ ਮਤਲਬ ਕਿ ਡਿਊਟੀ ਲੱਗੀ ਹੋਈ ਹੈ, ਜਿਵੇਂ ਡਾਕਟਰ ਪਰਮਜੀਤ ਮਲੇਰਕੋਟਲਾ ਤੇ ਹੋਰ ਬਹੁਤ ਸਾਰੇ ਸਾਥੀ, ਉਹ ਪਿਛਲੇ ਕਈ ਦਿਨਾਂ ਤੋਂ ਟਿੱਕਰੀ ਬਾਰਡਰ ਤੇ ਮਤਲਬ ਕਿ ਬੈਠੇ ਨੇ। ਉਹ ਜਿੱਥੇ ਕਿਤੇ ਜਿੱਥੇ ਕਿਸਾਨੀ ਸੰਘਰਸ਼ ਦੇ ਵਿੱਚ ਆਪਣਾ ਮਤਲਬ ਕਿ ਯੋਗਦਾਨ ਦੇ ਰਹੇ ਨੇ, ਉੱਥੇ ਉਹ ਬੱਚਿਆਂ ਨੂੰ ਆਨਲਾਈਨ ਪੜ੍ਹਾਈ ਵੀ ਕਰਾ ਰਹੇ ਨੇ। ਤਾਂ ਅਸੀਂ ਮਤਲਬ ਕਿ ਸਾਡੀ ਜੇ ਮਤਲਬ ਕਿ ਸਾਨੂੰ ਛੁੱਟੀ ਵੀ ਲੈਣੀ ਪਈ, ਕੋਈ ਵੀ ਮਤਲਬ ਕਿ ਸਾਨੂੰ ਔਖ ਝੱਲਣੀ ਪਈ, ਤਾਂ ਅਸੀਂ ਕਿਸਾਨਾਂ ਦੇ ਨਾਲ ਆ ਤੇ ਜਿੰਨਾ ਚਿਰ ਇਹ ਲੜਾਈ ਮਤਲਬ ਕਿ ਜਿੱਤੀ ਨਹੀਂ ਜਾਂਦੀ, ਓਨਾ ਚਿਰ ਅਸੀਂ
ਮਾਨਸਾ ਤੁਸੀਂ ਦਿੱਲੀ ਵੀ ਜਾ ਕੇ ਆਏ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਮੇਰੀ ਮੈਂ ਕਿਸਾਨ ਯੂਨੀਅਨ ਡਕੌਂਦਾ ਦਾ ਮੈਂਬਰ ਹਾਂ ਔਰ ਅਸੀਂ ਦਿੱਲੀ ਦੇ ਵਿੱਚ ਛੱਬੀ ਤਰੀਕ ਨੂੰ ਚੱਲੇ ਔਰ ਹਰਿਆਣੇ ਦੇ ਜੋ ਖੱਟੜੇ ਸਰਕਾਰ ਨੇ ਸਾਡੇ ਤੇ ਬੈਰੀਅਰ ਲਾਏ, ਸਾਡੇ ਨਾਲ ਧੱਕਾ ਕੀਤਾ, ਉਹਨਾਂ ਨੂੰ ਤੋੜਦੇ ਹੋਏ ਅਸੀਂ ਉਹ ਪਹਿਲੀ ਜਿੱਤ ਪ੍ਰਾਪਤ ਕੀਤੀ ਜਿਹੜਾ ਹਰਿਆਣਾ ਪਾਰ ਕਰਕੇ ਅਸੀਂ ਬਹੁਤ ਉੱਥੇ ਘੇਰਾ ਪਾ ਰੱਖਿਆ ਹੈ। ਔਰ ਅਸੀਂ ਇਹ ਕਹਿੰਦੇ ਵੀ ਮੋਦੀ, ਜੇ ਤੂੰ ਦੇਸ਼ ਦਾ ਪ੍ਰਧਾਨ ਮੰਤਰੀ ਆ, ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਹੈਗਾ ਦੇਸ਼ ਦੀ ਰੱਖਿਆ ਕਰਨ ਵਾਸਤੇ, ਨਾ ਕਿ ਉਹ ਕਿਸੇ ਕਿਸਾਨ ਮਜ਼ਦੂਰ ਵਾਸਤੇ ਲਾਠੀ ਚਾਰਜ, ਪਾਣੀ ਸਿੱਟਣ ਵਾਸਤੇ ਹੁੰਦਾ ਹੈ। ਉਹਨੂੰ ਦੇਸ਼ ਦਾ ਪ੍ਰਧਾਨ ਮੰਤਰੀ ਇਸ ਲਈ ਬਣਾਇਆ ਜਾਂਦਾ ਹੈ ਵੀ ਤੂੰ ਲੋਕਾਂ ਦੀ ਸੁਣ। ਪਰ ਇਹ ਕੁੱਤਾ ਬੰਦਾ ਐਡਾ ਹੈਗਾ, ਐਡਾ ਕੰਜਰ ਹੈ, ਇਹਨੇ ਸੌਂ ਕੇ, ਕਿਉਂਕਿ ਜਿੱਤੇ ਵਿਆਹ ਹੁੰਦਾ ਇਹਦੇ ਔਲਾਦ ਹੁੰਦੀ, ਫਿਰ ਤੈਨੂੰ ਪਤਾ ਲੱਗਦਾ। ਇਹ ਜਮਾ ਨਿੱਲ ਬੰਦਾ ਹੈਗਾ, ਇਹਨੂੰ ਪਤਾ ਨਹੀਂ ਵੀ ਮੈਂ ਪੰਗਾ ਕਿਹਦੇ ਨਾਲ ਲਿਆ ਹੈਗਾ। ਇਹਨੇ ਪੰਜਾਬੀਆਂ ਨਾਲ ਪੰਗਾ ਲਿਆ ਹੈਗਾ ਔਰ ਪੰਜਾਬੀ ਓਨਾ ਚਿਰ ਹਲਦੇ ਨਹੀਂ ਜਿੰਨਾ ਚਿਰ ਇਹਨੂੰ ਸਬਕ ਨਹੀਂ ਸਿਖਾਉਂਦੇ। ਮੇਰੀ ਚੁਹੱਤਰ ਸਾਲ ਦੀ ਉਮਰ ਹੈ, ਮੈਂ ਜਾ ਕੇ ਉੱਥੇ ਪ੍ਰਸਾਦੇ ਦਿੱਲੀ ਦੇ ਵਿੱਚ ਬਣਾਉਣੇ ਆ। ਅਸੀਂ ਅਸੀਂ ਛੇ ਛੇ ਮਹੀਨਿਆਂ ਦਾ, ਸਾਲ ਸਾਲ ਦਾ ਵੀ ਸਾਡੇ ਕੋਲ ਰਾਸ਼ਨ ਤੁਰਿਆ ਜਾਂਦਾ ਹੈਗਾ। ਅਸੀਂ ਧੰਨਵਾਦ ਕਰਦੇ ਹਾਂ ਹਰਿਆਣਾ ਦੇ ਕਿਸਾਨਾਂ ਦਾ, ਜਿਹੜਾ ਨੇ ਸਾਡੀ ਬਹੁਤ ਤਨ ਮਨੋਂ ਸੇਵਾ ਕਰਦੇ ਨੇ ਔਰ ਸਾਨੂੰ ਕਿਸੇ ਪਾਣੀ ਕੰਨਿਓ ਨਹੀਂ, ਕਾਸੇ ਕੰਨਿਓ ਵੀ ਨਹੀਂ ਟੋਟ ਆਉਂਦੀ। ਕੱਲ੍ਹ ਨੂੰ ਅਸੀਂ ਫੇਰ ਇੱਥੋਂ ਪੰਜਾਬ ਦੇ ਵਿੱਚੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦਿੱਲੀ ਨੂੰ ਰਵਾਨਾ ਹੋਵਾਂਗੇ।
ਕੀ ਪ੍ਰਬੰਧ ਜੇ ਫਿਰ ਕੀ ਪ੍ਰਬੰਧ ਪ੍ਰਬੰਧ ਕੀਤੇ? ਜੇ ਮੋਦੀ ਫੇਰ ਵੀ ਨਹੀਂ ਮੰਨਦਾ ਫਿਰ ਕੀ?
ਜੇ ਜੇ ਮੋਦੀ ਨਾ ਮੰਨਿਆ, ਅਸੀਂ ਸਾਡੇ ਪੂਰੇ ਸਾਲ ਦੇ ਭਾਵੇਂ ਦੀ ਵੀਹ ਸਾਲ ਨਾ ਮੰਨੇ, ਦਸ ਸਾਲ ਨਾ ਮੰਨੇ, ਅਸੀਂ ਉਸ ਕੁੱਤੇ ਵਾਸਤੇ ਪ੍ਰਬੰਧ ਪੂਰੇ ਕਰੇ ਹੋਏ ਆ।
ਹਾਂ।
ਅਸੀਂ ਕਿਸਾਨ ਆ, ਅਸੀਂ ਆਪਦੀ ਜੈ- ਆਪਦੀ ਅ, ਧਰਤੀ ਮਾਂ ਪੰਜਾਬ ਦੀ ਧਰਤੀ ਨੂੰ ਬਚਾਵਾਂਗੇ। ਦਸਾਂ ਗੁਰੂਆਂ ਦੀ ਧਰਤੀ ਹੈ, ਉਹਦੀ ਮਾਂ ਦੀ ਦਿੱਲੀ ਨਹੀਂ ਹੈਗੀ। ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦੇ ਕੇ ਦਿੱਲੀ ਪ੍ਰਾਪਤ ਕੀਤੀ ਹੈਗੀ। ਉਹਨੂੰ ਮੋਦੀ ਕੁੱਤੇ ਨੂੰ ਸਮਝ ਜਾਣਾ ਚਾਹੀਦਾ ਹੈ ਵੀ ਗੁਰੂ ਤੇਗ ਬਹਾਦਰ ਨੇ ਕਿਹਦੇ ਪਿੱਛੇ ਕੁਰਬਾਨੀ ਦਿੱਤੀ ਸੀ, ਵੀ ਮੇਰਾ ਕੋਈ ਸੰਗਤ ਅਖ- ਅਖਿਆਈ ਨਾ ਕੱਟੇ। ਤੇ ਤੂੰ ਪਰਜਾ ਦਾ ਰਾਜਾ ਹੋ ਕੇ ਐਡਾ ਕੁੱਤਾ ਬੰਦਾ, ਪਹਿਲੀ ਵਾਰ ਪ੍ਰਧਾਨ ਮੰਤਰੀ ਗੱਪੀ ਤੇ ਕੁੱਤਾ, ਇਹਨੂੰ ਕੁੱਤਾ ਕਹਿ ਲਈਏ, ਉਹਦੇ ਵੀ ਕੋਈ ਦੋ ਰਾਏ ਨਹੀਂ ਹੈਗੀਆਂ। ਇਹ ਐਡਾ ਬੇਈਮਾਨ ਬੰਦਾ, ਇਸ ਨੇ ਪੰਜਾਬ ਦੇ ਅਜੇ ਵੀ ਕਹਿੰਦੇ ਆ ਵੀ ਤੂੰ ਅਕਲ ਲੈ ਲੈ, ਅੰਬਾਨੀ ਅਡਾਨੀਆਂ ਦੇ ਮਗਰ ਨਾ ਲੱਗ। ਇਹ ਪੰਜਾਬ ਦੀ ਧਰਤੀ ਹੈ, ਨਾ ਤੈਨੂੰ ਪੰਜਾਬ ਦੇ ਵਿੱਚ ਤੈਨੂੰ ਵੜਨ ਦਈਏ, ਨਾ ਅੰਬਾਨੀ ਅਡਾਨੀਆਂ ਨੂੰ ਵੜਨ ਦਈਏ। ਜੇ ਤੇਰੀ ਤਾਕਤ ਹੈ, ਫੋਰਸ ਛੱਡ ਕੇ ਪੰਜਾਬ 'ਚ ਆ ਜਾ, ਤੈਨੂੰ ਪਤਾ ਲੱਗ ਜੂ ਵੀ ਵਾਪਸ ਮੁੜਦਾ ਜਾਂ ਨਾ ਮੁੜਦਾ ਮੈਂ।
Thank you.
ਆਵਾਜ਼ ਦੋ, ਆਵਾਜ਼ ਦੋ! ਮੋਦੀ ਤੇਰੀ ਹਿਟਲਰ ਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਤਾਨਾਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿਟਲਰ ਸ਼ਾਹੀ।
ਇਹਨਾਂ ਦੇ ਦਸ ਮਿੰਟ ਨੇ। ਬੁਲਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਜੇ ਤੁਹਾਡੇ 'ਚ ਕਲਾ ਹੋਈ ਤਾਂ ਤੁਸੀਂ ਆਪਦੀ ਜਿਹੜੀ ਗੱਲ ਹੈ ਉਹ ਦਸ ਮਿੰਟਾਂ 'ਚ ਕਹਿ ਦਿਓਗੇ, ਜਿਹਦਾ ਦਸ ਮਿੰਟ।